25,000 ਮੁੰਡਾ ਖਾੜਕੂ ਕਹਿ ਕੇ ਮਾਰਿਆ ਗਿਆ ਤੁਹਾਡਾ। ਭਾਈ ਜਸਵੰਤ ਸਿੰਘ ਖਾਲੜੇ ਦੀ ਰਿਪੋਰਟ ਪੜ੍ਹੋ। ਕੋਈ ਬੱਸ ਚੋਂ ਚੁੱਕ ਲਿਆ, ਕੋਈ ਯੂਨੀਵਰਸਿਟੀ ਚੋਂ ਚੁੱਕ ਲਿਆ, ਕੋਈ ਕਾਲਜ ਸਕੂਲ ਚੋਂ ਚੁੱਕ ਲਿਆ, ਕੋਈ ਸੁੱਤਾ ਚੁੱਕ ਲਿਆ, ਕੋਈ ਕਿਤਿਓਂ ਚੁੱਕ ਲਿਆ, ਕੋਈ ਖੇਤਾਂ ਚੋਂ ਚੁੱਕ ਲਿਆ। ਆਹ ਨਹਿਰਾਂ ਦੇ ਪੁਲਾਂ ਤੇ ਲਿਆ ਕੇ ਤੁਹਾਡੇ ਭਰਾਵਾਂ ਦੇ, ਤੁਹਾਡੇ ਵੱਡਿਆਂ ਦੇ ਕਤਲ ਕੀਤੇ ਗਏ ਤੇ ਸਰਕਾਰ ਨੂੰ ਸ਼ੋਅ ਕੀਤਾ ਗਿਆ ਵੀ ਇੰਨੇ ਮੁੰਡੇ ਖਾੜਕੂ ਮਾਰੇ। 25,000 ਮੁੰਡਾ ਤੇ ਇੱਕ ਛੋਟੀ ਜਿਹੀ ਗਿਣਤੀ ਆ ਭਾਈ ਜਸਵੰਤ ਸਿੰਘ ਖਾਲੜੇ ਦੇ ਮੁਤਾਬਕ ਜਿਹੜਾ ਨਕਲੀ ਮਾਰਿਆ ਗਿਆ। ਹੁਣ ਇਹ ਵੇਖਿਓ ਕਿ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਿੰਨੇ ਨਕਲੀ ਮਰਨ ਲੱਗੇ ਆ। ਤੁਸੀਂ ਸੁਣਦੇ ਜਾਇਓ। ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲੈ ਕੇ ਜਾਣਾ ਵਾ ਤੇ ਬਾਦਸ਼ਾਹ ਦੇ ਕੋਲ ਉਹਨਾਂ ਬਣਾਉਣਾ ਵਾ ਟੌਰ। ਤੇ ਟੌਰ ਬਣਾਉਣ ਵਾਸਤੇ ਲੀਡਰ ਕਿੱਥੋਂ ਤੱਕ ਜਾ ਸਕਦਾ ਵਾ, ਇਹ ਤੇ ਤੁਹਾਨੂੰ ਅੱਜ ਵੀ ਪਤਾ ਵਾ। ਪਿੰਡ ਦੇ ਲੀਡਰ ਹੀ ਲੈ ਲਓ, ਉਹਨਾਂ ਨੇ MLA, MP ਖੁਸ਼ ਕਰਨਾ ਹੋਵੇ ਨਾ, ਉਹ ਆਪਣੇ ਪਿੰਡ ਦਾ ਭੱਠਾ ਬਹਾਈ ਜਾਣਗੇ। ਕਈ ਵਾਰੀ ਆਪਣੇ ਪਿੰਡ ਦੇ ਬੰਦਿਆਂ ਦੇ ਪਰਚੇ ਦਵਾਈ ਜਾਣਗੇ, ਆਪਣੇ ਪਿੰਡ ਦੇ ਬੰਦਿਆਂ ਦੀਆਂ ਚੁਗਲੀਆਂ ਉੱਤੋਂ ਤੱਕ ਕਰੀ ਜਾਣਗੇ ਵੀ ਸਾਡਾ ਟੌਰ ਉੱਤੇ ਤੱਕ ਬਣਿਆ ਰਵੇ, ਆਪਣੇ ਪਿੰਡ ਦੇ ਪੱਲੇ ਛੱਡੀਏ ਭਾਵੇਂ ਕੱਖ ਨਾ ਛੱਡੀਏ। ਕਈਆਂ ਨੂੰ ਆਹ ਚੀਜ਼ ਦੀ ਵੀ ਆਦਤ ਹੁੰਦੀ ਆ, ਇਹ ਵੀ ਇੱਕ ਭੁੱਖ ਆ ਕਿ ਉਤਲੇ ਕੋਲ ਨੰਬਰ ਕਿੱਦਾਂ ਬਣਾਉਣੇ ਆ, ਤੇ ਕਈ ਨੰਬਰ ਬਣਾਉਂਦਿਆਂ ਬਣਾਉਂਦਿਆਂ ਆਪਣਾ ਝੁੱਗਾ ਚੌੜ ਕਰਕੇ ਬਹਿ ਜਾਂਦੇ ਆ। ਉਹ ਕੌਮ ਦੇ ਵੀ ਸਾਂਝੇ ਨਹੀਂ ਹੁੰਦੇ, ਉਹ ਪਿੰਡ ਦੇ ਵੀ ਸਾਂਝੇ ਨਹੀਂ ਹੁੰਦੇ, ਉਹ ਆਪਣੀ ਜਮਾਤ ਦੇ ਵੀ ਸਕੇ ਨਹੀਂ ਹੁੰਦੇ। ਹੁਣ ਅੱਗੇ ਅੱਗੇ 4000 ਸਿਰ ਜਾਵੇ ਨੇਜਿਆਂ ਤੇ ਟੰਗਿਆ। ਸੁਣਦੇ ਜਾਇਓ, ਕਿੰਨਾ ਬੰਦਾ ਨਜਾਇਜ਼ ਮਾਰਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਲੀ ਲੈ ਕੇ ਜਾਣਾ ਤੇ ਟੌਰ ਬਣਾਉਣਾ ਬਾਦਸ਼ਾਹ ਦੇ ਕੋਲ। ਕਿੰਨੇ ਨਜਾਇਜ਼ ਸਿੱਖ ਸ਼ਹੀਦ ਕੀਤੇ ਆ। 4000 ਸਿਰ ਨੇਜਿਆਂ ਤੇ ਟੰਗਿਆ ਜਾਵੇ। ਉਸ ਤੋਂ ਮਗਰਲੇ ਬੰਨੇ ਬਾਬਾ ਬੰਦਾ ਸਿੰਘ ਬਹਾਦਰ ਹਾਥੀ ਤੇ ਬੰਨ੍ਹਿਆ। ਉਸ ਤੋਂ ਮਗਰਲੇ ਬੰਨੇ 740 ਸਿੱਖ ਜਿਉਂਦੇ ਬੰਨ੍ਹੇ ਆ। ਤੇ 740 ਦੇ ਮਗਰ ਇੱਕ ਨਹੀਂ, ਦੋ ਨਹੀਂ, 50 ਨਹੀਂ, 100 ਨਹੀਂ, ਤੁਹਾਡੇ ਵੀ ਇੱਕ ਵਾਰੀ ਕੰਨਾਂ ਨੂੰ ਹੱਥ ਲੱਗਣਗੇ। 700 ਗੱਡਾ ਸਿੱਖਾਂ ਦੇ ਸਿਰਾਂ ਦਾ ਭਰ ਕੇ ਖੜਿਆ ਜਾ ਰਿਹਾ। ਉੱਥੋਂ ਤੇ ਬੰਦਾ 300 ਫੜਿਆ ਸੀ, ਇਹਨਾਂ 700 ਗੱਡਾ ਸਿਰਾਂ ਦਾ ਭਰਿਆ ਤੇ ਮਗਰਲੇ ਬੰਨੇ ਇੱਕ ਦੇਗ ਭਰ ਕੇ ਖੂਨ ਦੀ ਰੱਖੀ ਆ, ਇਹ ਦੱਸਣ ਵਾਸਤੇ ਵੀ ਅਸੀਂ ਸਾਰੇ ਗੜ੍ਹੀ ਗੁਰਦਾਸ ਨੰਗਲ ਚੋਂ ਫੜੇ ਆ, ਇੰਨੇ ਬੰਦੇ ਗੜ੍ਹੀ ਗੁਰਦਾਸ ਨੰਗਲ ਚੋਂ ਨਹੀਂ ਸੀ ਫੜੇ। ਇਹਨੂੰ ਕਹਿੰਦੇ ਨਕਲੀ ਮੁਕਾਬਲਿਆਂ ਦਾ ਦੌਰ ਬਾਬਾ ਬੰਦਾ ਸਿੰਘ ਬਹਾਦਰ ਤੋਂ ਸ਼ੁਰੂ ਹੋ ਚੁੱਕਾ ਸੀ। ਜੇ ਮੋਟੀ ਜਿਹੀ ਗੱਲ ਵੀ ਮੈਂ ਏਦਾਂ ਕਹਿਣੀ ਹੋਵੇ ਕਿ ਸਰਕਾਰ ਨੂੰ ਖੁਸ਼ ਕਰਨ ਵਾਸਤੇ ਨਕਲੀ ਤੇ ਝੂਠੇ ਬੰਦੇ ਕਦੋਂ ਮਾਰਨੇ ਸ਼ੁਰੂ ਕੀਤੇ ਗਏ, ਇਹ ਅਸੀਂ ਕਹਿ ਸਕਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਲੈ ਕੇ। ਇਹ ਦਿੱਲੀ ਪਹੁੰਚਾਏ ਗਏ, ਬਾਦਸ਼ਾਹ ਕੋਲ ਪਹੁੰਚਾਇਆ ਗਿਆ ਸੁਨੇਹਾ اوہ کہندا، جیہڑا 4000 سر نیزیاں ਤੇ ਟੰਗਿਆ ਨਾ, اوہ ਰੁੱਖਾਂ ਨਾਲ ਟੰਗ ਦਿਓ। تہاڈے 'ਚ جیہڑے ਬੰਦੇ ਦਿੱਲੀ ਗਏ ਆ, ਦਿੱਲੀ 'ਚ ਬੜੇ ਬੜੇ ਪੁਰਾਣੇ ਰੁੱਖ ਆ, 400 ਸਾਲ ਪੁਰਾਣਾ, ਕੋਈ 300 ਸਾਲ ਪੁਰਾਣਾ। ਦਿੱਲੀ ਦੇ ਉਹਨਾਂ ਰੁੱਖਾਂ ਨੂੰ ਬੜੇ ਧਿਆਨ ਨਾਲ ਵੇਖੋ, ਉਹ ਆਮ ਰੁੱਖ ਨਹੀਂ ਆ। ਉਹਨਾਂ ਰੁੱਖਾਂ ਉੱਤੇ ਕਦੀ ਤੁਹਾਡੇ ਵੱਡ ਵਡੇਰਿਆਂ ਦੇ ਕੇਸ ਬੰਨ੍ਹ ਕੇ ਤੁਹਾਡੇ ਵੱਡ ਵਡੇਰਿਆਂ ਦੇ ਸਿਰ ਕਦੀ ਉਹਨਾਂ ਦਿੱਲੀ ਦੇ ਰੁੱਖਾਂ ਤੇ ਟੰਗੇ ਗਏ ਸੀ। ਕੁਝ ਸਿੱਖ ਵੱਖਰੇ ਕਰ ਲਏ ਗਏ, ਮਗਰ ਬਚੇ 694। ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਦੇ ਖਾਸ ਖਾਸ ਬੰਦਿਆਂ ਨਾਲ ਅੱਡ ਕੈਦ ਕਰ ਦਿੱਤਾ ਗਿਆ। ਮਗਰ ਬਚਿਆ 694। ਬਾਦਸ਼ਾਹ ਨੂੰ ਪੁੱਛਦੇ, ਹੁਣ ਕੀ ਕਰਨਾ? ਬਾਦਸ਼ਾਹ ਕਹਿੰਦਾ, 100 ਬੰਦਾ ਰੋਜ਼ ਦਾ ਮਾਰਨਾ ਤੁਸੀਂ, 100 ਲਿਆਉਣਾ ਕੱਢ ਕੇ ਤੇ 100 ਦੇ 100 ਬੰਦੇ ਨੂੰ ਪੁੱਛਣਾ, ਇਸਲਾਮ ਕਬੂਲ ਕਿ ਮੌਤ ਕਬੂਲ? ਜਿਹੜਾ ਕਹਿ ਦੇ ਵੀ ਇਸਲਾਮ ਕਬੂਲ, ਧਰਮ ਛੱਡਿਆ, ਉਹਨੂੰ ਤੇ ਜਾਣ ਦਿਓ ਘਰ, ਤੇ ਜਿਹੜਾ ਬੰਦਾ ਤੁਹਾਡੇ ਅੱਗੇ ਅੜੇ, ਉਹਦਾ ਸਿਰ ਵੱਢ ਦਿਓ। ਪਹਿਲਾ ਦਿਨ ਹੋਇਆ, 100 ਬੰਦਾ ਕੱਢਿਆ ਗਿਆ, 100 ਬੰਦਾ। ਦਿੱਲੀ ਦੇ ਲੋਕਾਂ ਨੂੰ ਸੱਦਿਆ ਗਿਆ, ਆਓ, ਤੁਸੀਂ ਕਹਿੰਦੇ ਸੀ ਬੰਦਾ ਸਿੰਘ ਨਹੀਂ ਕਾਬੂ ਆਉਂਦਾ, ਆਓ ਬੰਦਾ ਸਿੰਘ ਦੇ ਸਾਥੀਆਂ ਦਾ ਹਸ਼ਰ ਵਿਖਾਈਏ ਤੁਹਾਨੂੰ। ਹੁਣ ਘੇਰੇ ਘੇਰੇ ਲੋਕ ਖਲੋਤੇ ਨੇ, ਵਿੱਚ ਜਲਾਦ ਖਲੋਤਾ। ਪਹਿਲੇ ਨੂੰ ਸੱਦਿਆ ਗਿਆ। ਜਲਾਦ ਆਵਾਜ਼ ਮਾਰ ਕੇ ਕਹਿੰਦਾ, ਇਸਲਾਮ ਕਿ ਮੌਤ? ਸਰਦਾਰ ਹੱਸ ਕੇ ਕਹਿੰਦਾ, ਮੌਤ। ਇੱਕ ਸਿਰ ਵੱਢਿਆ, ਪਾਸੇ ਸੁੱਟਿਆ। ਦੂਜਾ ਆਇਆ, ਸਿਰ ਵੱਢਿਆ, ਪਾਸੇ ਸੁੱਟਿਆ। ਤਿੰਨ ਵੱਢੇ। ਇੱਕ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਭੱਜ ਕੇ ਅੱਗੇ ਆ ਗਿਆ। ਜਲਾਦ ਦੇ ਭਾਣੇ ਡਰ ਗਿਆ, ਮਾਫ਼ੀ ਮੰਗਣ ਲੱਗਾ। ਜਲਾਦ ਕਹਿੰਦਾ, ਕੀ ਹੋਇਆ? ਤੇਰਾ ਨੰਬਰ ਤੇ ਅਜੇ ਬੜਾ ਪਿੱਛੇ ਆ, ਤੂੰ ਪਹਿਲਾਂ ਕਿੱਦਾਂ ਭੱਜ ਕੇ ਆ ਗਿਓ? ਉਹ ਬਜ਼ੁਰਗ ਕਹਿੰਦਾ, ਸੱਜਣਾ, ਤੂੰ ਆਪਣਾ ਤੇ ਸਾਡਾ ਸਮਾਂ ਬਰਬਾਦ ਕਰਦਾ। ਕਹਿੰਦਾ, ਕਿਉਂ? ਕਹਿੰਦਾ, ਹਾਂ ਜਿਹੜੀ ਗੱਲ ਸਿਰ ਵੱਢਣ ਤੋਂ ਪਹਿਲਾਂ ਪੁੱਛਦਾ ਨਾ ਕਿ ਮੌਤ ਕਿ ਇਸਲਾਮ, ਇਹ ਸਾਡੀ ਸਮੇਂ ਦੀ ਬਰਬਾਦੀ ਆ। ਮੈਂ ਸਾਰਿਆਂ ਵੱਲੋਂ ਇਕੱਠਾ ਹੀ ਕਹਿਣਾ ਵੀ ਸਾਨੂੰ ਮੌਤ ਕਬੂਲ ਆ, ਕਿਸੇ ਬੰਦੇ ਨੂੰ ਤੇਰਾ ਧਰਮ ਨਹੀਂ ਚਾਹੀਦਾ। ਵੱਢ ਸਾਰਿਆਂ ਦੇ ਸਿਰ। ਸਾਰਾ ਦਿਨ 100 ਬੰਦੇ ਦਾ ਸਿਰ ਵੱਢਿਆ ਗਿਆ ਤੇ ਅਗਲੇ ਦਿਨ 100 ਬੰਦਾ ਹੋਰ ਲਿਆਂਦਾ ਗਿਆ। ਰੋਜ਼ ਦਾ 100 ਸਿਰ ਦਿੱਲੀ ਦੀ ਧਰਤੀ ਤੇ ਤੁਹਾਡੇ ਵੱਡਿਆਂ ਦਾ ਵੱਢਿਆ ਜਾਣ ਲੱਗਾ ਏ। ਬਾਬਾ ਬੰਦਾ ਸਿੰਘ ਬਹਾਦਰ ਦਾ ਨੰਬਰ ਅਜੇ ਆਉਣਾ ਵਾ। ਕੀ ਹੋਊਗਾ? ਉਹਨਾਂ 100 ਦੇ ਵਿੱਚੋਂ ਕਿੰਨੇ ਬੰਦੇ ਧਰਮ ਛੱਡਣਗੇ? ਕੀ ਕੀ ਵਾਪਰੂਗਾ? ਢਾਡੀ ਸਿੰਘ ਤੁਹਾਡੇ ਚਰਨਾਂ ਦੇ ਵਿੱਚ ਬਿਨੈ ਕਰਨ ਲੱਗੇ ਆ, 100 ਕੁ ਸੂਰਮੇ ਸ਼ਹੀਦੀਆਂ ਪਾਉਣ ਨੂੰ ਜੋ ਕੁਝ ਕਰਨਗੇ, ਆਓ ਤੱਕੋ।
ਸਾਂਗੋ ਸੂਰਮੇ ਹੋ ਹੋ ਗੁਰਜਰ ਮੌਜਾਂ ਮੌਤ ਉਡੀਕਦੀ
ਖੇਡ ਲੈ, ਮਾਣ ਲੈ, ਆ ਸਿਰ ਤੇ ਕੂਕਦੀ।
ਸਾਂਗਾ ਸੂਰਮੇ ਸ਼ਹੀਦੀਆਂ ਪਾਉਣ ਨੂੰ। ਵਿੱਚ ਖੜਨ ਮੈਦਾਨ ਦੇ ਮੱਥੇ ਚੜੀਆਂ ਸਿੰਘਾਂ ਦੇ ਲਾਲੀਆਂ। ਮੱਥੇ ਚੜੀਆਂ ਸਿੰਘਾਂ ਦੇ ਲਾਲੀਆਂ, ਦਿਲ ਮਰਦਾਂ ਦੇ ਮਰਨ ਦਾ ਚਾ, ਤੇਗ ਮਾਰਦੀ ਜਵਾਨਾਂ ਨੂੰ ਸਹਿਣਤਾ। ਤੇਗ ਮਾਰਦੀ ਜਵਾਨਾਂ ਨੂੰ ਸਹਿਣਤਾ, ਰਹੀ ਰਾਹ ਸੱਚ ਖੰਡ ਦਾ ਵਿਖਾ, ਵਾਰ ਆਖਰੀ ਸਰਬਰਾ ਖਾਨ ਦੇ।
ਵਾਹ ਵਾਹ।
ਵਾਰ ਆਖਰੀ ਸਰਬਰਾ ਖਾਨ ਦੇ, ਦਿੱਤਾ ਸ਼ਾਹੀ।
ਫਰਮਾਨ ਸੁਣਾ। ਜਿਹੜਾ ਚਾਹਿਆ ਹੋ ਮੇਰੀ ਦਾਦ, ਜਿਹੜਾ ਚਾਹੇ ਇਸਲਾਮ ਕਬੂਲ ਕੇ ਆ ਲਵੇ ਮੌਤ ਮੂੰਹੋਂ ਜਾਨ ਬਚਾ। ਐ ਪਰ ਕੌਣ ਸੀ ਜੋ ਸਿੱਖ ਅਖਵਾਏ ਕੇ, ਕੌਣ ਸੀ ਜੋ ਸਿੱਖ ਅਖਵਾਏ ਕੇ, ਦਿੱਤਾ ਦਾਗ ਦਸ਼ਮੇਸ਼ ਨੂੰ ਲਾ। ਸ਼ਮਾ ਸਾਹਮਣੇ ਪਤੰਗਿਆਂ ਦੇ ਬਾਲ ਕੇ, ਸ਼ਮਾ ਸਾਹਮਣੇ ਪਤੰਗਿਆਂ ਦੇ ਬਾਲ ਕੇ, ਆ ਕਿਹੜਾ ਸਕੇ ਕੁਰਬਾਨੀਓਂ ਹਟਾ। ਸਿੰਘ ਹੱਸ ਹੱਸ ਪਾ ਗਏ ਸ਼ਹੀਦੀਆਂ, ਸਿੰਘ ਹੱਸ ਹੱਸ ਪਾ ਗਏ ਸ਼ਹੀਦੀਆਂ, ਬੈਠੇ ਗੋਦ ਦਸ਼ਮੇਸ਼ ਦੀ ਜਾ। ਨਾ ਤਾਂ ਖੁੰਡੀ ਹੋਈ ਤੇਗ ਜਲਾਦ ਦੀ, ਨਾ ਤਾਂ ਖੁੰਡੀ ਹੋਈ ਤੇਗ ਜਲਾਦ ਦੀ, ਤੇ ਨਾ ਲੱਥੇ ਯੋਧਿਆਂ ਦੇ ਚਾਅ।
ਰੰਗ ਆਪਣੇ ਲਹੂ ਦੇ ਵਿੱਚ ਸੀਤਲਾ, ਰੰਗ ਆਪਣੇ ਲਹੂ ਦੇ ਵਿੱਚ ਸੀਤਲਾ, ਆਗਾ ਕੇਸਰੀ ਨਿਸ਼ਾਨ ਝੁਲਾ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਖਾਲਸਿਆ ਤੇਰੀਆਂ।
ਤੇਰੀਆਂ,
ਹਾਂ ਜੀ ਹਾਂ, ਬਾਰਾਂ ਦੁਨੀਆ ਜਾ।